ਲਓ ਵੀ ਮਿੱਤਰੋ, ਚਾਰ ਟਰੈਕਟਰ ਨਾ ਤੁਹਾਡੇ ਵਾਸਤੇ ਅੱਜ ਹੋਰ ਲਿਆਇਆ ਸਾਡਾ ਭਰਾ ਗਿਆਨੀ। ਥੋੜੇ ਦਿਨ ਪਹਿਲਾਂ ਬਾਈ ਦੀ ਵੀਡੀਓ ਕੀਤੀ ਸੀ ਵੀ ਪਿੰਡ ਬਾਈ ਦਾ ਫਰਵਾਹੀ ਹੈ, ਇਮਾਨਦਾਰੀ ਨਾਲ ਕੰਮ ਕਰਦਾ। ਤੁਸੀਂ ਇੰਨਾ ਕੁ ਵੀਡੀਓ ਨੂੰ ਪਿਆਰ ਦਿੱਤਾ ਵੀ ਗਿਆਨੀ ਕਿੰਨੇ ਟਰੈਕਟਰ ਸੀ ਉਸ ਦਿਨ?
ਹੁਣ ਪੰਜ ਸੀਗੇ ਜੀ।
ਪੰਜ ਟਰੈਕਟਰ ਸੀ, ਕਿੰਨੇ ਦਿਨਾਂ 'ਚ ਵਿਕ ਗਏ?
ਉਹ ਪੰਜ ਦਿਨਾਂ 'ਚ ਹੀ ਵਿਕੇ।
ਪੰਜ ਦਿਨਾਂ 'ਚ ਹੀ ਵਿਕ ਗਏ ਪੰਜ ਟਰੈਕਟਰ। ਚਾਰ ਟਰੈਕਟਰ ਬਾਈ ਹੋਰ ਲਿਆਇਆ ਤੇ ਚਾਰੇ ਪੰਜਾਬ ਨੰਬਰ ਨੇ ਬਾਈ।
ਹਾਂ, ਆਪਾਂ ਵੀਡੀਓ ਕਦੇ ਬਣਾਈ ਨਹੀਂ ਸੀ, ਪਹਿਲੀ ਵਾਰੀ ਬਣਾਈ ਸੀ ਆਪਾਂ।
ਅੱਛਾ, ਲੈ ਵੀਡੀਓ ਅੱਜ ਵਾਲੀ ਵੀ ਤੇਰੇ ਟਰੈਕਟਰ ਅੱਜ ਵੀ ਉਵੇਂ ਵਿਕਣਗੇ।
ਹਾਂ ਹਾਂ, ਇੱਕ ਅੱਧੀ ਵੀਡੀਓ ਮਾੜੀ ਮੋਟੀ ਉਹ ਬਣਾਈ ਸੀ। ਹਾਂ
ਸ਼ੁਰੂਆਤ ਆਪਾਂ ਪ੍ਰੀਤ ਤੋਂ ਕਰਦੇ ਆਂ, ਰੇਟ ਜਾਇਜ਼ ਰੱਖੀ, ਠੀਕ ਹੈ?
ਹਾਂ, ਪ੍ਰੀਤ ਤੋਂ ਕਰ। ਠੀਕ ਹੈ ਵੀਰ ਜੀ।
ਜਿਹੜਾ ਵੀ ਭਰਾ ਆਵੇ ਨਾ, ਆ ਕੇ ਚਾਬੀ ਫੜ ਕੇ ਲੈ ਕੇ ਜਾਵੇ, ਐਦਾਂ ਦੇ ਰੇਟ ਲਾ ਦੀ।
ਨਾ ਨਾ, ਕੋਈ ਗੱਲ ਨਹੀਂ।
ਤੇ ਜੇ ਕੋਈ ਚੀਜ਼ ਆਪਣੀ ਪੇਂਟ ਹੋਈ ਤਾਂ ਭਰਾ ਬਣ ਕੇ ਉਹ ਦੱਸ ਵੀ ਦਿਓ।
ਨਾ ਨਾ, ਕੋਈ ਗੱਲ ਨਹੀਂ ਵੀਰ, ਆਪਾਂ ਜਮਾਂ ਸਹੀ ਗੱਲ ਕਰਾਂਗੇ, ਆਪਾਂ ਗਲਤ ਨਹੀਂ ਯਾਰ ਕਰਦੇ।
ਹਾਂ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਪ੍ਰੀਤ ਕਿੰਨਾ ਮਾਡਲ ਆ?
ਇਹ ਵੀਰ ਜੀ ਦੋ ਹਜ਼ਾਰ ਇੱਕੀ ਮਾਡਲ ਆ ਜੀ,
ਦੋ ਹਜ਼ਾਰ ਇੱਕੀ ਮਾਡਲ ਹੈਗਾ ਇਹ ਪ੍ਰੀਤ ਪੈਂਹਠ ਉਣੰਜਾ, ਪੈਂਹਠ ਉਣੰਜਾ।
ਪੈਂਹਠ ਉਣੰਜਾ ਜੀ। ਹਾਂ,
ਧਰਮੇ ਕਨੋਪੀ ਵਗੈਰਾ ਸਾਰਾ ਕੁਝ ਦਿਖਾ ਦੇ ਬਾਈ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਬਾਈ?
ਟਾਇਰ ਵੀਰੇ ਨਾਲ ਦੇ ਆ ਇਹਦੇ ਪਚੱਤਰ ਪੈਸੇ ਕਹਿ ਲਓ, ਅੱਸੀ ਕਹਿ ਲਓ, ਯਾਨੀ ਪਚੱਤਰ ਪੈਸੇ ਹਾਂ ਨਾਲ ਦੇ ਆ ਜੀ, ਬੀਕੇਟੀ ਕੰਪਨੀ ਦੇ ਓਰੀਜਨਲ ਆ ਸਾਰਾ ਓਰੀਜਨਲ।
ਚਾਰੇ ਟਾਇਰ ਨਾਲ ਦੇ ਨੇ ਬੀਕੇਟੀ ਕੰਪਨੀ ਦੇ ਬਾਈ। ਰਿਮਾਂ ਰੂਮਾਂ ਦਾ ਚੈੱਕ ਕਰਵਾ ਦੇ। ਇਹ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ ਜੀ।
ਮਾੜਾ ਮੋਟਾ ਥੱਲੇ ਹੋਇਆ ਵੀ ਉਹ ਦੱਸ ਦਿਆਂਗੇ। ਉੱਨੀ ਕੀ ਪੈਰ ਪੂਰ ਦਾਨਾਂ ਦੇ ਨਾ ਮਾੜੇ ਮੋਟੇ ਜਿਹੇ ਪੈਰ ਦਾਨ ਦੇ ਨੇ ਜੀ, ਇਹਨਾਂ ਤੇ ਮਾੜਾ ਮੋਟਾ ਹੋਇਆ ਵਾ ਜੀ।
ਅੱਛਾ, ਮਾੜਾ ਮੋਟਾ ਹੇਠਾਂ ਹੋਇਆ ਹੋਇਆ। ਹਾਂ, ਅੱਛਾ, ਇੱਥੇ ਥੋੜਾ ਮੋਟਾ ਵੱਜਿਆ ਹੋਇਆ ਫੁਹਾਰਾ ਵਗੈਰਾ।
ਹਾਂ, ਉਹ ਪੈਰ ਦਾਨਾਂ ਤੋਂ ਲੈ ਲੂ ਜਾਂਦਾ ਮਾੜਾ ਮੋਟਾ, ਪਲੇਟਫਾਰਮ ਵੱਡਾ ਇਹ।
ਓਕੇ, ਮਾਡਲ ਇੱਕੀ ਦੱਸਿਆ ਬਾਈ।
ਇੱਕੀ ਆ ਜੀ, ਹਾਂ, ਦੋ ਹਜ਼ਾਰ ਪੰਜਾਬ ਨੰਬਰ ਆ ਜੀ ਵੀਰੇ, ਪੰਦਰਾਂ ਸੌ ਘੰਟਾ ਚੱਲਿਆ ਵਾ।
ਇਹ ਚੱਲ ਕਿੰਨਾ ਕੁ ਗਿਆ ਹੋਣਾ? ਮੋਗੇ ਦਾ ਨੰਬਰ ਹੈ, ਪੰਦਰਾਂ ਸੌ ਘੰਟਾ ਚੱਲਿਆ ਹੋਇਆ।
ਹਾਂਜੀ
ਤੇ ਇਹ ਟਰੈਕਟਰ ਕਿੰਨੇ ਦਾ ਬਣ ਜੂਗਾ?
ਵੀਰ ਜੀ, ਡਿਮਾਂਡ ਤਾਂ ਇਹਦੀ ਪਹਿਲਾਂ ਆਪਾਂ ਜਾਣੀ ਉਹਦੇ ਵੀ ਬਣਾਈ ਸੀ ਇਹਦੀ ਵੀਡੀਓ ਆਪਾਂ, ਇਹਦਾ ਜਾਣੀ ਸੌਦੇ ਤੇ ਕਦੋਂ ਚੱਲਦੇ ਨੇ ਹਲੇ ਵੀ, ਜਾਣੀ ਕਲੀਅਰ ਨਹੀਂ ਹੋਇਆ ਕਿਸੇ ਨਾਲ ਇਹ।
ਹਾਂਜੀ, ਹਾਂ, ਅੱਛਾ, ਹੁਣ ਆਪਾਂ ਕਿੰਨੇ ਦਾ ਦੇ ਦਈਏ?
ਇਹ ਆਪਾਂ ਉਹਦੇ ਬਾਅਦ ਲਾਸਟ ਨੂੰ ਤਾਂ ਡਿਮਾਂਡ ਜ਼ਿਆਦਾ ਤੁਸੀਂ ਪਚੱਤਰ ਦਾ ਕਹਿਤਾ ਸੀਗਾ, ਚਾਰ ਪਚੱਤਰ ਦਾ।
ਅੱਛਾ, ਫਿਰ ਅੱਜ ਕਿੰਨੇ ਦਾ ਦਵਾਂਗੇ?
ਚੱਲ ਪੰਜ ਹਜ਼ਾਰ ਹੋਰ ਛੱਡ ਦਾਂਗੇ ਦੁਬਾਰਾ, ਸੱਤਰ ਦਾ ਦੇ ਦਾਂਗੇ, ਬਸ ਕੋਈ ਗੱਲ ਨੀ।
ਚਾਰ ਲੱਖ ਸੱਤਰ ਹਜ਼ਾਰ ਦਾ। ਲੈ ਮਿੱਤਰੋ, ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਸੋਨਾਲੀਕਾ ਪੰਜਾਹ ਦਾ,
ਇਹ ਦੋ ਹਜ਼ਾਰ ਪੰਜ ਮਾਡਲ ਆ ਵੀਰੇ, ਪੰਜਾਬ ਨੰਬਰ ਆ, ਪੀ ਉਣਹੱਤਰ ਬਾਘੇ ਪੁਰਾਣੇ ਦਾ ਨੰਬਰ ਆ, ਪਹਿਲੇ ਨੌ ਆ।
ਪੰਜ ਮਾਡਲ ਹੈ। ਅੱਛਾ, ਇਹਦੀ ਸੋਹ ਤੇ ਪੇਂਟ ਵੱਜਿਆ ਹੋਇਆ।
ਨਹੀਂ, ਸੋ ਓਰੀਜਨਲ ਆ, ਮਾੜਾ ਮੋਟਾ ਮਗਰਾੜਾਂ ਤੇ ਹੋਇਆ ਵਾ ਬਈ।
ਅੱਛਾ,
ਆ ਸੋ ਦਾ ਮ- ਇੰਨਾ ਨੇ ਸੋ ਤੇ ਤਾਂ ਨਾ ਮਾੜੀ ਮੋਟੀ ਕੋਈ ਕੋਰ ਕਾਰ ਜੀ ਮਾੜਾ ਮੋਟਾ ਪੀਲੇ ਦਾ ਨਿਕਲ ਆਉਂਦਾ ਕਿਤੋਂ, ਉਹਨਾਂ ਗਾ ਜਾਣੀ ਮਗਰਾੜਾਂ ਤੇ ਮਾੜੀ ਮੋਟੀ ਹੋਈ ਵੀ ਆ ਤੇਰੀ।
ਓਕੇ, ਠੀਕ ਹੈ।
ਹਾਂਜੀ
ਤੇ ਆਹ ਆਹ ਕਲਰ ਦਾ ਸਾਰਾ ਓਰੀਜਨਲ ਹੈ।
ਹਾਂ, ਥੱਲੇ ਮੂਹਰੋਂ ਓਰੀਜਨਲ ਆ ਜੀ, ਮਾੜਾ ਜਿਹਾ ਮਗਰੋਂ ਆ ਇਹਦੇ ਵੀ ਹੁੱਕ ਹੱਕ ਜੀ ਤੇ ਪਿੱਛੇ।
ਹਾਂ, ਓਕੇ। ਤੇ ਟਾਇਰ ਇਹਦੇ ਕਿੰਨੇ ਕੁ ਪੈਸੇ ਹੋਣਗੇ?
ਟਾਇਰ ਚਾਰੇ ਬੀਕੇਟੀ ਕੰਪਨੀ ਦੇ ਨੱਬੇ ਪੈਸੇ ਆ ਜੀ।
ਓਕੇ,
ਕੋ ਮੈਂ ਇਹ ਮਾਡਲ ਦੇ ਹਿਸਾਬ ਨਾਲ ਇੰਨਾ ਕਦਾ ਮਾੜਾ ਮੋਟਾ ਤਾਂ ਇਹਦੇ ਹੋ ਜਾਂਦਾ ਜੀ, ਉਹ ਲੈ ਲੂ ਜਾਂਦਾ ਨਾ ਜੀ।
ਹਾਂ, ਇਹ ਟਰੈਕਟਰ ਕਿੰਨੇ ਕੁ ਦਾ ਬਣ ਜੂਗਾ?
ਇਹ ਵੀਰ ਜੀ ਪੰਜਾਬ ਨੰਬਰ ਆ, ਇੰਜਨ ਗੇਅਰ ਬਿਲਕੁਲ ਓਕੇ ਆ ਟਰੈਕਟਰ ਦਾ, ਕੋਈ ਤਸਾ ਨਹੀਂ ਕਿਸੇ ਪਾਸੋਂ, ਕਾਪੀ ਕਾਗਜ਼ ਓਕੇ ਆ।
ਓਕੇ, ਹਾਂ, ਕਿ
ਇਹ ਜੀ ਡਿਮਾਂਡ ਤਾਂ ਇਹਦੀ ਦੋ ਪਚੱਤਰ ਆ ਜੀ।
ਦੋ ਲੱਖ ਪਝੱਤਰ ਹਜ਼ਾਰ, ਢਾਈ ਲੱਖ ਦਾ ਬਣੂਗਾ।
ਹਾਂਜੀ, ਦੋ ਪਚਵੰਜਾ ਦਾ ਦੇ ਦਿਆਂਗੇ, ਬਸ ਢਾਈ ਦਾ ਤੁਸੀਂ ਕਹਤਾ ਓਕੇ ਆ, ਜਾਂ ਬਾਹ ਕੇ ਲੈ ਜੇ ਬੰਦਾ ਜੀ, ਕੋਈ ਟੈਨਸ਼ਨ ਵਾਲੀ।
ਉਹਦਾ ਇੰਜਨ ਗੇਅਰ ਦਾ ਪੂਰਾ ਓਕੇ ਆ। ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਆਹ ਸੋਨਾਲੀਕਾ ਡੀ ਸੱਤ ਸੌ ਪੰਦਰਾਂ ਮਾਡਲ, ਲੁਧਿਆਣੇ ਦਾ ਨੰਬਰ ਹੈ।
ਇਹ ਚੌਦਾਂ ਮਾਡਲ ਆ ਜੀ, ਇਹ ਪੰਦਰਾਂ ਮਾਡਲ ਆ ਜੀ, ਸੱਤ ਸੌ ਪੰਜਾਹ ਲੁਧਿਆਣਾ ਨੰਬਰ ਆ ਜੀ, ਇਹ ਫਸਟ ਓਨਰ ਆ ਜੀ।
ਇਹ ਚੱਲ ਕਿੰਨਾ ਕੁ ਗਿਆ ਹੋਊ ਬਾਈ?
ਇਹ ਇੱਕੀ ਬਾਈ ਸੌ ਘੰਟਾ ਚੱਲਿਆ ਜੀ।
ਇੱਕੀ ਬਾਈ ਸੌ ਘੰਟਾ ਚੱਲਿਆ ਹੋਇਆ।
ਹਾਂ, ਮੀਟਰ ਤੇ ਜੀ
ਧਰਮੇ ਮਗਰਾਟਾਂ ਦੀ ਕੰਡੀਸ਼ਨ ਦਿਖਾ ਦੀ ਬਾਈ। ਆਹ ਡੈਕ ਡੁੱਕ ਵਧੀਆ ਲੱਗਿਆ ਹੋਇਆ ਨਾ, ਛਤਰੀ ਨਵੀਂ ਹੈ, ਸ਼ੋ ਦਾ ਵੀ ਓਰੀਜਨਲ ਹੈ ਬਾਈ।
ਸਾਰਾ, ਹਾਂ ਨਾਲ ਹੀ ਆ ਸਾਰਾ ਕੁਝ, ਛਤਰੀ ਨਵੀਂ ਲੱਗੀ ਆ, ਨਵੀਂ ਹੋਈ, ਸਾਰਾ ਓਰੀਜਨਲ ਆ ਜੀ ਟਰੈਕਟਰ, ਬਿਲਕੁਲ ਓਕੇ ਆ ਜੀ, ਕੋਈ ਤਸਾ ਨਹੀਂ।
ਚੱਲ ਚਲਾਵੇ ਤਾਂ ਕਿਵੇਂ ਇਹ? ਅੱਛਾ, ਇਹ ਥ੍ਰੀ ਸਪੀਡ ਚ ਹੈ, ਟੂ ਸਪੀਡ ਚ ਹੈ, ਪੰਦਰਾਂ ਮਾਡਲ ਇਹ।
ਹੈ ਟੂ ਸਪੀਡ ਆ ਜੀ ਇਹ, ਪੰਦਰਾਂ ਮਾਡਲ ਆ ਜੀ। ਹਾਂ, ਇਹ ਜਿਹੜਾ ਆਪਾਂ ਕਹਿੰਦੇ ਚਾਰ ਸਿਲੰਡਰ ਆ, ਇਹ ਜਿਹੜੀ ਡਿਮਾਂਡ ਵੱਧ ਕਹਿੰਦੇ ਆਪਾਂ ਉਹ ਟਰੈਕਟਰ ਚੌਦਾਂ ਦੇ ਟਾਇਰਾਂ 'ਚ ਸੱਤ ਪੰਜਾਹ ਵਾਲੇ ਮੋਹਰਲੇ ਨੇ।
ਓਕੇ, ਚਾਰ ਸਿਲੰਡਰ ਚੌਦਾਂ ਦੇ ਟਾਇਰਾਂ ਚ ਹੈ। ਇਹ ਕਿੰਨੇ ਦਾ ਬਣ ਜੂ ਬਾਈ?
ਇਹ ਜੀ ਚਾਰ ਪੰਤਾਲੀ ਆ ਡਿਮਾਂਡ ਤਾਂ।
ਚਾਰ ਲੱਖ ਪੰਤਾਲੀ ਹਜ਼ਾਰ ਮੌਕੇ ਤੇ
ਹਾਂ ਜੀ, ਸਵਾ ਚਾਰ ਦਾ ਕਹਿਣਾ ਜੀ, ਚਲੋ ਹਾਂ ਮਾੜਾ ਮੋਟਾ ਚਲੋ ਕਰ ਦਿਆਂਗੇ ਜੀ ਮਾਨਤਾ।
ਸਵਾ ਚਾਰ ਲੱਖ ਦਾ। ਚਲੋ ਕੋਈ ਗੱਲ ਨਹੀਂ, ਬਾਕੀ ਮੌਕੇ ਤੇ ਹੋ ਜੂਗਾ। ਤੇ ਜਿਹੜਾ ਆ ਖੜਾ ਵੀ ਅੱਠ ਸੌ ਪਚਵੰਜਾ।
ਇਹ ਵੀਰ ਜੀ ਵੈਰਾਈਟੀ ਇਹ ਸੋਲਾਂ ਦੇ ਟਾਇਰਾਂ 'ਚ ਆ, ਮੂਹਰਲੇ ਸੱਤ ਪੰਜਾਹ ਵਾਲੇ ਜਾਂ ਕੰਪਨੀ ਕੰਪਨੀ ਬੰਨੀ ਹੋਈ, ਓਰੀਜਨਲ ਪਾਵਰ ਆ, ਕੰਪਨੀ ਬੰਨੀ ਹੋਈ।
ਹੂੰ ਓਕੇ ਠੀਕ ਆ।
ਹਾਂ ਤੇ ਕੰਪਨੀ ਹੈ ਜੀ, ਸਾਰਾ ਕੰਪਨੀ ਬੰਨੀ ਹੋਈ, ਸੋਲਾਂ ਦੇ ਟਾਇਰਾਂ 'ਚ, ਮੂਹਰਲੇ ਸੱਤ ਪੰਜਾਹ ਵਾਲੇ 'ਚ ਤੇ ਆਪਣਾ ਪਾਵਰ ਸਟੀਅਰਿੰਗ ਓਰੀਜਨਲ ਜੀ।
ਇਹ ਵੀ ਕੰਪਨੀ ਵੱਲੋਂ ਸੋਲਾਂ ਚ ਆਇਆ ਹੋਇਆ। ਓਕੇ ਹੂੰ
ਹਾਂ ਦੋ ਹਜ਼ਾਰ ਦਸ ਮਾਡਲ ਆ ਜੀ, ਓਰੀਜਨਲ ਆ ਜੀ ਇਹ।
ਪਾਵਰ ਸਟੀਅਰਿੰਗ ਹੈ, ਕੰਡੀਸ਼ਨ ਤਾਂ ਓਰੀਜਨਲ ਹੈ ਵੀ। ਓਕੇ ਤੇ ਬਾਕੀ ਕਿਰਲੋਸਕਰ ਇੰਜਣ ਜਾਣਾ ਇਹ।
ਸਾਰਾ ਮਗਰਾੜ ਮਗਰੂੜ ਬਹੁਤ ਸਾਫ਼ ਨੇ ਟਰੈਕਟਰ ਦੇ, ਨੰਬਰ ਨੰਬਰ ਕਰਲਾਉਸ ਘਰ ਇੰਜਣ ਦਾ ਜੀ। ਹਾਂ ਮਗਰਾੜ ਮਗਰੂੜ ਬਹੁਤ ਸਾਫ਼ ਨੇ ਟਰੈਕਟਰ ਦੇ ਪਿੱਛੋਂ ਸਾਰਾ ਬਿਲਕੁਲ ਓਕੇ ਆ ਚਲਾਈ ਚੁਲੀ ਦਾ ਟਰੈਕਟਰ ਜੀ।
ਹੂੰ ਓਕੇ ਓਕੇ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਵੀਰ ਜੀ ਤਿੰਨ ਪਝੱਤਰ ਕਹਿੰਦੇ ਜੀ ਇਹਦਾ।
ਤਿੰਨ ਲੱਖ ਤੇ ਪਝੱਤਰ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਹੋਊਗਾ।
ਹਾਂ ਜੀ ਮੌਕੇ ਤੇ ਕਰ ਦਾਂਗੇ ਜੀ ਇਹਦਾ, ਜਾਣੀ ਚਾਰ ਤਿੰਨ ਪਚਵੰਜਾ ਦਾ ਦੇ ਦਾਂਗੇ ਜੀ।
ਇਹ ਹੈਗਾ ਦਸ ਮਾਡਲ।
ਦਸ ਮਾਡਲ ਹੈ ਜੀ, ਇਹਦੇ ਹਾਲੇ ਪਾਸਿੰਗ ਪਈ ਹੈ ਜੀ ਡੂਢ ਮਹੀਨੇ ਦੀ, ਜਹਾਂ ਜੋ ਕੋਈ ਭੈਣ ਭਾਈ ਲੈ ਜੂ ਜਾਣੀ ਡੂਢ ਮਹੀਨੇ ਚ ਨੌ ਹੋ ਜੂਗਾ ਜੀ।
ਅੱਛਾ, ਪਾਸਿੰਗ ਪਈ ਹੈ, ਹੋ ਜਾਊਗਾ ਨਾ।
ਹਾਂ ਲੋਨ ਸਾਰੇ ਟਰੈਕਟਰਾਂ ਤੇ ਹੋ ਜੂਗਾ, ਜਿਹੜੇ ਤੇ ਮਰਜ਼ੀ ਕਰਾ ਲਓ, ਉਹ ਕਰਵਾ ਕੇ ਦੇ ਦਾਂਗੇ।
ਹਾਂ ਠੀਕ ਹੈ। ਤੇ ਪਿੰਡ ਤੁਹਾਡਾ ਹੈਗਾ ਫਰਵਾਹੀ, ਤੇ ਨੰਬਰ ਆਪਣਾ ਕਹਿੰਦੇ ਕਿੰਨਾ?
ਫਰਵਾਹੀ ਜੀ। ਨੰਬਰ ਜੀ ਮੇਰਾ ਹੈਗਾ ਅਠਾਨਵੇਂ ਪੰਜ ਉਨਾਹਠ ਜੀ ਸੰਤਾਲੀ ਛੇ ਸਤਾਹਠ।
ਹੂੰ ਸੰਤਾਲੀ ਛੇ ਸੌ ਸਤਾਹਠ।
ਹਾਂ ਇੱਕ ਨੰਬਰ ਹੋਰ ਬੋਲ ਦਿੰਦੇ ਜੀ, ਅਠਾਨਵੇਂ ਪੰਜ ਤਰਵੰਜਾ ਛਿਹੱਤਰ ਅੱਠ ਛਿਹੱਤਰ ਜੀ।
ਹਾਂਜੀ। ਹੂੰ ਛਿਹੱਤਰ ਅੱਠ ਸੌ ਛਿਹੱਤਰ।
ਇਹ ਮੇਰੇ ਨਾਲ ਦੇ ਮੁੰਡੇ ਦਾ ਚੱਲ ਕਈ ਵਾਰੀ ਆਪ ਤੋਂ ਨਹੀਂ ਚੱਕਿਆ ਜਾਂਦਾ ਜੀ, ਉਹ ਪਿਛਲੇ ਬੁੱਢੇ 'ਚ ਵੀ ਕਈ ਵਾਰੀ ਇਹਨੇ ਚੱਕਿਆ ਨਹੀਂ ਗਿਆ ਫੋਨ, ਵਿੱਚ ਬੰਦਾ ਚੱਲ ਕਈ ਵਾਰੀ ਵਾਲਾ ਤਰਾਜ ਮੰਨਦਾ ਜੀ, ਉਹ ਕਈ ਵਾਰੀ ਆਪ ਨੂੰ ਜ਼ਿਆਦਾ ਹੋ ਜਾਂਦਾ ਜਦੋਂ ਪਤਾ ਨਹੀਂ ਲੱਗਦਾ ਜੀ।
ਹਾਂ ਓਕੇ ਹਾਂ ਬਿਲਕੁਲ, ਫੋਨ ਜ਼ਿਆਦਾ ਆ ਜਾਣ ਜਦੋਂ।
ਹਾਂ ਕਈ ਵਾਰੀ ਕੰਮ ਧੰਦਾ ਕਰਦਾ ਨਾ ਚੱਕਿਆ ਨਹੀਂ ਜਾਂਦਾ ਜੀ।
ਤੇ ਲਓ ਮਿੱਤਰੋ, ਹਾਂ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਤੇ ਤੁਸੀਂ ਉਸੇ ਦਾ ਸੌਦਾ ਕਰ ਸਕਦੇ ਹੋ। ਪਿੰਡ ਬਾਹੀ ਦਾ ਫਰਵਾਹੀ ਹੈ ਤੇ ਬਰਨਾਲੇ ਦੇ ਬਿਲਕੁਲ ਲਾਗੇ ਹੈ। ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਜੇ ਕਿਸੇ ਟਰੈਕਟਰ ਦੀ ਕੋਈ ਜਾਣਕਾਰੀ ਡਿਟੇਲ ਨਾਲ ਹੋਰ ਵੀ ਲੈਣੀ ਹੈ ਤਾਂ ਵੀ ਤੁਸੀਂ ਇਸ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਇਹਦਾ ਟਰੈਕਟਰ ਆਪਣੇ ਹੁਣੀ ਪੰਜ ਚਾਰ ਦਿਨਾਂ 'ਚ ਹੀ ਆਏ ਨੇ ਸਾਰੇ ਜੀ ਬਸ।
ਅੱਛਾ ਜੀ।
ਹਾਂ ਪਹਿਲੇ ਹੁਣੀ ਬਣਾਈ ਆ।